ਸਾਡਾ ਸੰਤ ਸਮਾਜ ਸਾਰਾ ਬੈਠਾ ਹੈ। ਮੈਂ ਕਹਾਂਗਾ ਆਪਾਂ ਸਾਰੇ ਇਕਜੁੱਟ ਹੋ ਕੇ, ਕਿਉਂਕਿ ਸੰਤਾਂ ਦੇ ਪਿੱਛੇ ਬਹੁਤ ਸੰਗਤਾਂ ਨੇ। ਜਦੋਂ ਸਾਡੇ ਸਥਾਨਾਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਇਕੱਠ ਹੁੰਦੇ ਨਾ, ਲੱਖਾਂ ਦੇ ਇਕੱਠ ਹੁੰਦੇ ਆ। ਅਸੀਂ ਸੰਗਤ ਨੂੰ ਜਿੱਧਰ ਨੂੰ ਕਹੀਏ ਉਧਰ ਨੂੰ ਅਸੀਂ ਚਲਾ ਸਕਦੇ ਹਾਂ, ਸੰਗਤ ਨੂੰ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸੰਤਾਂ ਦਾ ਕਹਿਣਾ ਸੰਗਤ ਮੰਨਦੀ ਆ। ਪਰ ਮੈਂ ਕਹਾਂਗਾ ਸੰਤਾਂ ਨੂੰ ਡਰਨ ਦੀ ਲੋੜ ਨਹੀਂ। ਅੱਜ ਜਿਹੜੇ ਅਸੀਂ, ਮੈਂ ਗੁੱਸਾ ਨਾ ਕਰਨ ਮਹਾਂਪੁਰਸ਼ ਬੈਠੇ ਆ, ਆ ਜਿਹੜੇ ਬਾਡੀਗਾਰਡ ਵੀ ਅਸੀਂ ਸਰਕਾਰ ਦੇ ਲਈ ਫਿਰਦੇ ਹਾਂ, ਕੋਈ ਲੋੜ ਨਹੀਂ ਗੀ ਇਹਨਾਂ ਦੀ। ਆਪਣੇ ਸਿੰਘ ਰੱਖੋ, ਭਾਵੇਂ ਪੰਜਾਹ ਹਥਿਆਰ ਰੱਖੋ ਨਾਲ। ਸੋ ਸਿੰਘ ਤੁਹਾਡੇ ਨਾਲ ਚੜ੍ਹਦੀ ਕਲਾ ਵਾਲੇ ਆ ਸਾਰੇ ਮਹਾਂਪੁਰਸ਼ਾਂ ਨਾਲ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਅਸਲਾ ਰੱਖੋ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਰੋਕਦਾ ਨਹੀਂ, ਕੋਈ ਰੋਕ ਟੋਕ ਨਹੀਂ, ਕਿਉਂਕਿ ਜਿਹੜੇ ਇਹ ਸ਼ਸਤਰ ਆ ਨਾ, ਇਹ ਸਤਿਗੁਰ ਜੀ ਕਲਗੀਧਰ ਪਿਤਾ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ ਆ। ਤੇ ਮੈਂ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿ ਮੈਂ ਤੇ ਵਾਹਣੋ ਵਾਹਣ ਵੀ ਕਈ ਵਾਰਾਂ ਚੱਲ ਪੈਣਾ, ਪਰ ਮੈਂ ਆਪਣੇ ਅੰਦਰ ਕੌਮ ਦਾ ਦਰਦ ਰੱਖਦਾ, ਸਰਕਾਰ ਤੋਂ ਨਹੀਂ ਡਰਦਾਗਾ। ਸਿੱਧੀ ਜਿਹੀ ਗੱਲ, ਆਪਣੀ ਸਰਕਾਰ ਹਰਿਆਣੇ ਦੇ ਨਾਲ ਚੱਲਦੀ ਰਹੀ ਆ, ਕੀ ਵਿਗਾੜ ਲਿਆ ਸਰਕਾਰ ਨੇ ਸਾਡਾ? ਜਿੰਨਾ ਡਰੋਗੇ ਸਰਕਾਰ ਓਨਾ ਤੁਹਾਡੇ ਤੇ ਦਬਾਅ ਪਾਊਗੀ। ਮੈਂ ਸੰਤਾਂ ਮਹਾਂਪੁਰਸ਼ ਸੰਗਤਾਂ ਨੂੰ ਕਹਾਂਗਾ, ਸਰਕਾਰਾਂ ਸਾਡੀਆਂ ਬਣਾਈਆਂ ਨੇ ਤੇ ਅਸੀਂ ਇਹਨਾਂ ਸਾਨੂੰ ਨਹੀਂ ਚਲਾਉਣਾ, ਅਸੀਂ ਇਹਨਾਂ ਨੂੰ ਚਲਾਉਣਾ। ਇਹ ਆਪਣੇ ਅੰਦਰ ਦਮ ਰੱਖਿਆ ਕਰੋ। ਦੂਸਰੀ ਮੈਂ ਬੇਨਤੀ ਕਰਾਂਗਾ, ਅੱਜ ਸਾਡੇ ਅੰਦਰ ਬਹੁਤ ਵੱਡੀਆਂ ਕਮੀਆਂ ਆ ਚੁੱਕੀਆਂ ਨੇ। ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ, ਪਰ ਮੈਂ ਕਹਿੰਦਾ ਜੀ ਸਦਕੇ ਵਿਦੇਸ਼ਾਂ ਨੂੰ ਜਾਓ, ਪਰ ਪੈਸਾ ਕਮਾਓ ਤੇ ਆਪਣੇ ਇਸ ਭਾਰਤ ਦੇ ਵਿੱਚ, ਆਪਣੇ ਪੰਜਾਬ, ਆਪਣੇ ਹਰਿਆਣੇ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਵਸਦਾ, ਆਪਣਾ ਅੱਡਾ ਨਾ ਪੁੱਟ ਕੇ ਜਾਓ। ਦੂਸਰੀ ਬੇਨਤੀ ਆ, ਅੱਜ ਸਾਡੇ ਵਿੱਚ ਘਟਦੀ ਗਿਣਤੀ ਦਾ ਕਾਰਨ ਅਸੀਂ ਇੱਕ ਬੱਚਾ ਲੈਂਦੇ ਹਾਂ, ਉਦੋਂ ਬਾਅਦ ਅਸੀਂ ਸਤਿ ਸ੍ਰੀ ਅਕਾਲ ਕਰ ਦਿੰਦੇ ਹਾਂ। ਨਹੀਂ ਵੀਰੋ, ਅੱਜ ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦਾ ਇੱਕ ਇੱਕ ਬੱਚਾ ਜਾਂ ਨਸ਼ਈ ਹੋ ਗਿਆ ਜਾਂ ਗੁਰੂ ਨੂੰ ਪਿਆਰਾ ਹੋ ਗਿਆ, ਉਹ ਵਿਲਕਦੇ ਫਿਰਦੇ ਨੇ, ਵਿਲਕਦੇ, ਤੇ ਉਹਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਇਸ ਕਰਕੇ ਅੱਜ ਸਾਰੀ ਸੰਗਤ ਪ੍ਰਣ ਕਰਕੇ ਜਾਓ, ਘੱਟੋ ਘੱਟ ਦੋ ਦੋ ਬੱਚੇ ਜ਼ਰੂਰ ਹੋਣੇ ਚਾਹੀਦੇ ਆ। ਇੱਕ ਦਾ ਸੇਵਾ 'ਚ ਰਵੇ, ਕਿਤੇ ਪੰਥ ਨੂੰ ਲੋੜ ਪਵੇ, ਪੰਥ ਵਾਸਤੇ ਹੋਵੇ, ਕੋਈ ਸੇਵਾ ਵਾਸਤੇ ਹੋਵੇ, ਤੇ ਇੱਕ ਅੱਧਾ ਤੁਹਾਨੂੰ ਹੀ ਚਾਹੀਦਾ। ਇਸ ਕਰਕੇ ਭਾਈ ਇਹ ਬੇਨਤੀਆਂ ਨਾ ਹੱਥ ਜੋੜ ਕੇ ਮਨਜ਼ੂਰ ਜ਼ਰੂਰ ਕਰ ਲਿਓ, ਕਿਉਂਕਿ ਅੱਜ ਸਾਡੇ ਵਿੱਚ ਬਹੁਤ ਵੱਡੀਆਂ ਕਮੀਆਂ ਇਹ ਵੀ ਆ ਰਹੀਆਂ ਨੇ। ਦੂਜਾ ਇੱਕ ਮੈਂ ਵਿਆਹਾਂ ਦੀ ਗੱਲ ਕਰ ਲਿਆ, ਕਿਉਂਕਿ ਸਿੱਖ ਸੰਮੇਲਨ ਹੈ ਇੱਥੇ। ਅਸੀਂ ਅੱਜ ਵਿਆਹ ਓਨਾ ਹੀ ਸੌ ਕਿੱਲੇ ਵਾਲਾ ਜ਼ੋਰ ਲਾਉਂਦਾ ਹੈ ਤੇ ਓਨਾ ਹੀ ਵਿਚਾਰਾ ਮਰਲਿਆਂ ਵਾਲਾ ਜ਼ੋਰ ਲਾਉਂਦਾ। ਇੱਕ ਦੂਜੇ ਦੀ ਰੀਸ ਨਾ ਕਰੋ, ਵਿਆਹਾਂ ਨੂੰ ਤਰੀਕੇ ਅਤੇ ਢੰਗ ਨਾਲ ਰਚੋ। ਹੁਣ ਮੈਂ ਕਈ ਵਾਰਾਂ ਵੇਖਦਾ ਵੀ ਪੈਲੀਆਂ ਵੇਚ ਵੇਚ ਕੇ ਜਿਹੜੇ ਖਤਮ ਹੋ ਗਏ ਆ, ਕੋਈ ਨਹੀਂ ਸਿੰਘ ਬਹਿ ਗਏ ਆ, ਕੋਈ ਕਰਨਾਲ ਬੈਠੇ ਹੋਏ ਆ। ਕਾਹਦੇ ਪਿੱਛੇ ਗਵਾਈਆਂ? ਅਸੀਂ ਆਪਣੀ ਐਸ਼ ਵਾਸਤੇ, ਆਪਣੇ ਨੱਕ ਵਾਸਤੇ ਆਹ ਲੱਖਾਂ ਰੁਪਈਆ ਅਸੀਂ ਵਿਆਹਾਂ ਦੇ ਵਿੱਚ ਉਜਾੜ ਦਿੰਦੇ ਹਾਂ। ਇਹਨਾਂ ਤੋਂ ਵੀ ਸੰਕੋਚ ਕਰੋ।